ਵਿਧਾਨ ਸਭਾ ਬਜਟ ਸੈਸ਼ਨ ਚੱਲ ਰਿਹਾ ਹੈ, ਕਈ ਮੁੱਦੇ ਜਿਹੜੇ ਚਰਚਾ ਦਾ ਵਿਸ਼ਾ ਬਣ ਜਾਂਦੇ ਨੇ। aam aadmi party ਦੇ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਸਾਡੇ ਨਾਲ ਨੇ। ਇਹਨਾਂ ਨੇ ਅਫੀਮ ਤੇ ਪੋਸਤ ਦੀ ਡੋਡਿਆਂ ਦੀ ਖੇਤੀ ਦੀ ਗੱਲ ਅੰਦਰ ਰੱਖੀ ਹੈ। ਦਲੀਲ ਕੀ ਦਿੱਤੀ ਤੇ ਖੇਤੀਬਾੜੀ ਮੰਤਰੀ ਦੇ ਜਵਾਬ ਤੋਂ ਸੰਤੁਸ਼ਟ ਕਿਉਂ ਨਹੀਂ ਨਜ਼ਰ ਆਉਂਦੇ, ਇਹਨਾਂ ਨਾਲ ਗੱਲ ਕਰਾਂਗੇ। ਐਮਐਲਏ ਸਾਹਿਬ, ਪਹਿਲਾਂ ਵੀ ਮੁੱਦਾ ਕਈ ਵਾਰੀ ਉੱਠਿਆ ਹੈ, ਪੰਜਾਬ ਦੇ ਵਿੱਚ ਆਮ ਚਰਚਾ ਹੁੰਦੀ ਰਹਿੰਦੀ ਹੈ, ਕਈ ਇਹਦੇ ਹੱਕ 'ਚ ਖੜਦੇ ਆ, ਕਈ ਨਹੀਂ ਖੜਦੇ, ਪਰ ਤੁਸੀਂ ਵੀ ਹੱਕ ਦੇ ਵਿੱਚ ਅੱਜ ਜਿਹੜਾ ਮੁੱਦਾ ਚੁੱਕਿਆ ਹੈ, ਤੇ ਫਿਰ ਜਿਹੜਾ ਤੁਹਾਨੂੰ ਮੰਤਰੀ ਸਾਹਿਬ ਦਾ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਜਵਾਬ ਤੋਂ ਸੰਤੁਸ਼ਟੀ ਕਿਉਂ ਨਹੀਂ ਹੈ ਜੋ ਆਪਣੀ ਦਲੀਲ ਉਹ ਰੱਖਦੇ ਆ?
ਨਹੀਂ ਸੰਦੀਪ ਜੀ, ਅਸੀਂ ਪਿਛਲੇ ਇੱਕ ਦੋ ਦਿਨਾਂ ਚੋਂ ਜਦੋਂ 3 ਦਿਨ ਬਾਅਦ ਅੱਜ ਸੈਸ਼ਨ ਚੱਲਿਆ ਤਾਂ ਉਸ ਟਾਈਮ ਅਸੀਂ ਲੋਕਾਂ ਦੀ ਗੱਲ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖੀ ਹੈ, ਕਿਉਂਕਿ ਲੋਕ ਇਸੇ ਕਰਕੇ ਐਮਐਲਏ ਨੂੰ ਚੁਣਦੇ ਨੇ ਕਿ ਉਹ ਲੋਕਾਂ ਦੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ ਦੇ ਵਿੱਚ ਆਪਣੀ ਉਹ ਪਹੁੰਚਾ ਸਕੇ। ਜਿਸ ਤੇ ਕਾਨੂੰਨ ਬਣਦੇ ਨੇ ਉਹਨਾਂ ਲੋਕਾਂ ਦੇ ਭਲੇ ਲਈ ਜਿੱਥੇ ਗੱਲਾਂ ਹੁੰਦੀਆਂ ਨੇ, ਉਹ ਇੱਕ ਐਮਐਲਏ ਹੀ ਹੈ ਜਿਹੜਾ ਲੋਕਾਂ ਦੀ ਗੱਲ ਕਰ ਸਕਦਾ। ਅਸੀਂ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਹਾਂ, ਲੋਕਾਂ ਦੇ ਵਿੱਚ ਜਾਂਦੇ ਹਾਂ, ਤਾਂ ਲੋਕ ਆਪਣੀ ਆਪਣੀ ਜਦੋਂ ਗੱਲ ਰੱਖਦੇ ਨੇ ਤਾਂ ਉਹੀ ਗੱਲਾਂ ਅਸੀਂ ਵਿਧਾਨ ਸਭਾ ਦੇ ਵਿੱਚ ਰੱਖਦੇ ਹਾਂ। ਮੈਂ ਪਾਣੀ ਦੇ ਮੁੱਦੇ ਤੇ ਵੀ ਬੋਲਿਆ ਜੀ ਕਿ ਬਹੁਤ ਲੰਮੇ ਸਮੇਂ ਤੋਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਜਿਹੜੇ ਸੂਏ ਸੀਗੇ ਉਹ ਬੰਦ ਪਏ ਨੇ, ਖੰਡਰ ਬਣ ਗਏ, ਪੱਟੇ ਗਏ, ਉਹਨਾਂ 'ਚ ਦੁਬਾਰਾ ਸੂਇਆਂ ਦਾ ਪਾਣੀ ਲਾਉਣ ਦਾ ਕੰਮ ਕੀਤਾ ਜਾਵੇ ਜੀ। ਮੈਂ ਬੋਲਿਆ ਜੀ ਘੱਗਰ ਦਰਿਆ ਦਾ ਮਾੜਾ ਪਾਣੀ ਸੀਗਾ, ਮੈਂ ਉਹਨਾਂ ਦੇ ਬਦਲ ਬੋਲਿਆ ਜੀ। ਮੈਂ ਘੱਗਰ ਦੇ ਨਾਲ ਜਿਹੜੇ ਘੱਗਰ ਚੋਂ ਪਾਣੀ ਚੱਕ ਕੇ ਆਪਣੇ ਖੇਤਾਂ ਨੂੰ ਲਾ ਸਕਣ, ਉਹਨਾਂ ਕਨੈਕਸ਼ਨਾਂ ਦੇ ਬਾਰੇ ਮੈਂ ਬੋਲਿਆ।
ਇਹ ਲਗਭਗ ਸਾਰੇ ਮੁੱਦੇ ਖੇਤੀ ਨਾਲ ਕਨੈਕਟ ਨੇ। ਖੇਤੀ ਵਿੱਚ ਸਿੱਧਾ ਬਿਜਾਈ ਕਿਹੜੀ ਚੀਜ਼ ਦੀ ਹੋਵੇ, ਅਫੀਮ ਦੀ ਖੇਤੀ ਦੀ ਗੱਲ ਜਾਂ ਡੋਡਿਆਂ ਦੀ ਖੇਤੀ ਦੀ ਗੱਲ, ਜਦੋਂ ਅੰਦਰ ਮੁੱਦਾ ਚੁੱਕ ਰਹੇ ਸੀ ਤੁਸੀਂ ਆਪਣੀ ਦਲੀਲ ਕੀ ਸਮਝਦੇ ਹੋ ਕਿ ਕਿਉਂ ਹੋਣੀ ਚਾਹੀਦੀ ਹੈ ਖੇਤੀ?
ਨਹੀਂ, ਖੇਤੀ ਇਸ ਕਰਕੇ ਹੋਣੀ ਚਾਹੀਦੀ ਹੈ ਕਿ ਲੋਕ ਜਦੋਂ ਆਉਂਦੇ ਨੇ, ਅੱਜ ਤੋਂ ਤੁਸੀਂ ਪਹਿਲੀਆਂ ਪਿਛਲੀਆਂ ਸਰਕਾਰਾਂ 'ਚ ਦੇਖ ਲਓ, ਹਨਾ, ਕਾਂਗਰਸ ਦੀ ਸਰਕਾਰ ਰਹੀ ਹੈ, ਅਕਾਲੀਆਂ ਦੀ ਸਰਕਾਰ ਰਹੀ ਹੈ, ਜਿਸ ਅਕਾਲੀ ਦਲ ਨੇ ਇਸ ਚੀਜ਼ ਨੂੰ ਬੜਾਵਾ ਦਿੱਤਾ। ਸਿੰਥੈਟਿਕ ਨਸ਼ੇ ਦੇ ਨਾਲ ਕਿੰਨੇ ਘਰ ਉਜੜ ਗਏ, ਮਾਵਾਂ ਧਾਹਾਂ ਮਾਰਦੀਆਂ ਰਹੀਆਂ ਔਰ ਉਸ ਦਾ ਸਬੂਤ ਵੀ ਮਿਲਿਆ, ਉਸ ਦਾ ਰਿਜ਼ਲਟ ਵੀ ਮਿਲਿਆ। ਜਿਹੜੀਆਂ ਮਾਵਾਂ ਵਰਲਾਪ ਕਰਦੀਆਂ ਸੀਗੀਆਂ ਕਿ ਨਸ਼ਾ ਲਾਉਣ ਵਾਲਿਓ, ਨਸ਼ਾ ਵੇਚਣ ਵਾਲਿਓ, ਨਸ਼ਾ ਵਿਕਾਉਣ ਵਾਲਿਓ, ਤੁਹਾਡਾ ਕੱਖ ਨਾ ਰਵੇ, ਰਿਹਾ ਵੀ ਕੱਖ ਨਹੀਂ, ਤੁਹਾਡੇ ਸਾਹਮਣੇ ਹੈ। ਅਸੀਂ ਆਮ ਘਰਾਂ ਦੇ ਵਿੱਚੋਂ ਮੁੰਡੇ ਜਿਹੜੇ ਇਸ ਵਾਰੇ ਵਿਧਾਨ ਸਭਾ ਦੇ ਵਿੱਚ ਉੱਠ ਕੇ ਆਏ, ਲੋਕਾਂ ਨੇ ਸਾਨੂੰ ਮੌਕਾ ਦਿੱਤਾ, ਇਸੇ ਕਰਕੇ ਦਿੱਤਾ ਕਿ ਉਹਨਾਂ ਸਰਕਾਰਾਂ ਦੀ ਬਦੌਲਤ ਮਾਵਾਂ ਦੇ ਪੁੱਤ ਮਰੇ ਸਿੰਥੈਟਿਕ ਨਸ਼ੇ ਦੇ ਨਾਲ।
ਪਰ ਤੁਹਾਡੀ ਸਰਕਾਰ ਦੇ ਅੰਦਰ ਵੀ ਜਿਹੜਾ ਨਸ਼ਿਆਂ ਦੇ ਖਿਲਾਫ ਬੋਲਦਾ, ਤੁਸੀਂ ਚੁੱਕ ਕੇ ਪਰਚੇ ਦੇ ਦਿੰਦੇ ਹੋ, ਟੰਗ ਦਿੰਦੇ ਹੋ। ਸਭ ਤੋਂ ਵੱਡੀਆਂ ਉਦਾਹਰਨਾਂ ਨੇ, ਪਿੰਡਾਂ 'ਚ ਆਪ ਖੁਦ ਕਮੇਟੀਆਂ ਬਣਾਉਣੀਆਂ ਪੈ ਗਈਆਂ, ਕਹਿੰਦੇ ਨਸ਼ਾ ਰੁਕਿਆ ਹੀ ਨਹੀਂ aam aadmi party ਤੋਂ।
ਸੰਦੀਪ ਜੀ, ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਆਪਣੀ ਕੰਸਟੀਚੁਐਂਸੀ ਦੀ ਗੱਲ। ਮੈਂ ਆਪ ਕਮੇਟੀਆਂ ਬਣਾਈਆਂ ਹੋਈਆਂ ਨੇ, ਆਪ ਜਿੰਨੇ ਸਾਡੇ aam aadmi party ਦੇ ਵਲੰਟੀਅਰ ਨੇ, ਆਗੂ ਸਾਹਿਬਾਨ ਨੇ, ਅਸੀਂ ਆਪ ਜਾਂਦੇ ਹਾਂ ਔਰ ਜਾ ਕੇ ਪੁਲਿਸ ਨੂੰ ਨਾਲ ਲੈ ਕੇ ਅਸੀਂ ਲੋਕਾਂ ਕੋਲ ਜਾਂਦੇ ਹਾਂ ਕਿ ਦੱਸੋ ਸਾਨੂੰ, ਜੇ ਕੋਈ ਤੁਹਾਡਾ ਬੱਚਾ ਨਸ਼ੇ ਦਾ ਕਰਦਾ ਜਾਂ ਟੀਕਾ ਲਾਉਂਦਾ, ਚਿੱਟੇ ਦਾ ਸੇਵਨ ਕਰਦਾ, ਤਾਂ ਅਸੀਂ ਉਸ ਨੂੰ ਐਡਮਿਟ ਕਰਾਉਂਦੇ ਹਾਂ, ਉਸ ਦਾ ਇਲਾਜ ਕਰਾਉਂਦੇ ਹਾਂ, ਉਹਦਾ ਨਸ਼ਾ ਛੁਡਵਾਉਂਦੇ ਹਾਂ।
ਤੁਹਾਡੀ ਸਰਕਾਰ 'ਚ ਨਸ਼ਾ ਵੇਚਣ ਵਾਲੇ ਖਤਮ ਹੋ ਗਏ?
ਦੇਖੋ, ਅੱਜ 2 ਸਾਲ ਦੀ ਸਰਕਾਰ ਹੈ ਨਾ, ਐਡਾ ਲੰਮਾ ਕੋਹੜ ਲੱਗਾ ਹੋਇਆ, ਜਲਦੀ ਨਹੀਂ ਉਤਰ ਸਕਦਾ। ਪਰ ਸਾਡੀ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ ਬਿਲਕੁਲ ਪੱਬਾਂ ਭਾਰ ਹੈ ਕਿ ਨਸ਼ੇ ਨੂੰ ਜੜੋਂ ਜਿਹੜਾ ਮੁਕਾਉਣਾ ਔਰ ਇਸ ਦੀ ਜਿਹੜਾ ਹਮਾਇਤ ਕਰੇਗਾ ਅਸੀਂ ਉਸ ਨੂੰ ਵੀ ਨਹੀਂ ਬਖਸ਼ਾਂਗੇ। ਤਾਂ ਬਿਲਕੁਲ ਸਰਕਾਰ ਵਚਨਬੱਧ ਹੈ। ਅਸੀਂ ਲੋਕਾਂ ਦੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ ਦੇ ਵਿੱਚ ਰੱਖਦੇ ਹਾਂ। ਪੋਸਤ ਦੀ ਖੇਤੀ ਤੇ ਸਾਰੇ ਖੁਸ਼ ਨੇ ਕਿ ਸਾਡੀ ਜਵਾਨੀ ਬਚ ਸਕਦੀ ਹੈ।
ਲੱਗਦਾ ਕਿ ਰਹਿੰਦੇ ਜਿਹੜੇ ਤੁਹਾਡੇ ਸਰਕਾਰ ਦੇ 3 ਸਾਲ ਆ, ਉਹਦੇ ਵਿੱਚ ਸੰਭਵ ਹੋ ਸਕਦੀ ਆ ਪੋਸਤ ਦੀ ਖੇਤੀ?
ਦੇਖੋ, ਸਾਡਾ ਕੰਮ ਸੀਗਾ ਮੰਤਰੀ ਸਾਹਿਬ ਦੇ ਔਰ ਮੁੱਖ ਮੰਤਰੀ ਸਾਹਿਬ ਦੇ ਲੋਕਾਂ ਦੀ ਗੱਲ ਧਿਆਨ ਚ ਲਿਆਉਣਾ। ਅਸੀਂ ਲੋਕਾਂ ਦੀ ਗੱਲ ਨੂੰ ਧਿਆਨ ਦੇ ਵਿੱਚ ਲੈ ਕੇ ਆਏ ਹਾਂ। ਮੈਨੂੰ ਵਿਸ਼ਵਾਸ ਹੈ ਕਿ ਮੁੱਖ ਮੰਤਰੀ ਸਾਹਿਬ ਇਸ ਤੇ ਜ਼ਰੂਰ ਵਿਚਾਰ ਕਰਨਗੇ।
ਜੀ, ਬਹੁਤ ਸ਼ੁਕਰੀਆ ਜੀ।
Thank you.
Aam Aadmi party ਦੇ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ, ਜਿਨ੍ਹਾਂ ਨੇ ਪੋਸਤ ਦੀ ਖੇਤੀ ਦੀ ਦਲੀਲ ਅੰਦਰ ਰੱਖੀ ਹੈ ਔਰ ਕਿਹਾ ਕਿ ਜੋ ਮੰਤਰੀ ਸਾਹਿਬ ਨੇ ਜਵਾਬ ਦਿੱਤਾ ਉਸ ਦੇ ਬਾਰੇ ਇਹਨਾਂ ਦਾ ਕੀ ਖਿਆਲ ਸੀ। ਤੁਸੀਂ ਕੀ ਸਮਝਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Punjab Vidhan Sabha, Chandigarh.